10ਵੀਂ ਪਾਸ ਮੈਨੂੰ ਸਵਾਲ ਨਾ ਕਰੇ, ਇਹ ਇੱਕ ਬਿਆਨ ਸਾਹਮਣੇ ਆਇਆ ਸੀ ਬੀਤੇ ਦਿਨੀ MLA Charanjit Singh ਦਾ, ਜਿਸ ਤੋਂ ਬਾਅਦ ਕਈ ਵੱਡੇ ਸਵਾਲ ਖੜੇ ਹੋਏ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਨੂੰ ਲੈ ਕੇ ਮਾਫੀ ਸੀ ਜਿਹੜੀ ਉਹ ਵੀ ਮੌਕੇ ਤੇ ਹੀ ਮੰਗ ਲਈ ਸੀ, ਕਿਉਂਕਿ ਫਲੋ ਫਲੋ ਦੇ ਵਿੱਚ ਕਈ ਵਾਰ ਵਿਅਕਤੀ ਦੇ ਮੂੰਹੋਂ ਕੁਝ ਅਜਿਹੇ ਸ਼ਬਦ ਨਿਕਲ ਜਾਂਦੇ ਨੇ ਜਿਹੜੇ ਬਾਅਦ ਦੇ ਵਿੱਚ ਵਿਵਾਦ ਦਾ ਰੂਪ ਧਾਰਨ ਕਰ ਲੈਂਦੇ ਨੇ। ਅਜਿਹਾ ਹੀ ਚਰਨਜੀਤ ਸਿੰਘ ਹੋਰਾਂ ਦੇ ਨਾਲ ਹੋਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਮੈਂ ਇੱਕ ਡਾਕਟਰ ਹਾਂ, ਮੈਂ ਹੁਣ 10 ਪੜ੍ਹਿਆਂ ਦਾ ਜਵਾਬ ਨਹੀਂ ਦਵਾਂਗਾ। ਜਿਸ ਤੋਂ ਬਾਅਦ ਇਹ ਵੀ ਸਵਾਲ ਆਉਂਦਾ ਹੈ ਕਿ ਸਾਡੇ ਜਿਹੜੇ ਲੀਡਰ ਨੇ, ਸਾਡੇ ਜਿਹੜੇ MLAs ਨੇ, ਉਹ ਕਿੰਨੇ ਕੁ ਪੜ੍ਹੇ ਲਿਖੇ ਹੋਏ ਨੇ, ਉਹਨਾਂ ਦੇ ਕੋਲ ਕਿਹੜੀਆਂ ਅਜਿਹੀਆਂ ਡਿਗਰੀਆਂ ਨੇ? ਤਾਂ ਇਸ ਨੂੰ ਲੈ ਕੇ ਕਈ ਪ੍ਰਕਾਰ ਦੇ ਸਵਾਲ ਖੜੇ ਹੋਏ ਨੇ ਜਿਹੜੇ ਉਸ ਤੇ ਚਰਚਾ ਕਰਾਂਗੇ। ਮੇਰੇ ਨਾਲ ਜਿਹੜੇ ਵਿਅਕਤੀ ਅੱਜ ਮੌਜੂਦ ਰਹਿਣਗੇ ਇਸ ਗੱਲਬਾਤ ਦੇ ਲਈ, ਉਹਨਾਂ ਨੂੰ ਸ਼ਾਇਦ ਤੁਸੀਂ ਜਾਣਦੇ ਹੋ, ਫਾਜ਼ਿਲਕਾ ਤੋਂ ਵਿਸ਼ਵਦੀਪ, ਜਿਹੜੇ ਅਕਸਰ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ ਆਵਾਜ਼ ਚੁੱਕਦੇ ਰਹਿੰਦੇ ਨੇ। 2022 ਦੀ ਇਲੈਕਸ਼ਨ ਤੋਂ ਪਹਿਲਾਂ ਤੱਕ ਸਮੇਂ-ਸਮੇਂ ਤੇ ਜਿੱਥੇ-ਜਿੱਥੇ ਸਰਕਾਰ ਦੀ ਕੋਈ ਨਾਕਾਮੀ ਸਾਹਮਣੇ ਆਉਂਦੀ ਆ, ਉਹਨਾਂ ਦੇ ਵੱਲੋਂ ਜਿਹੜਾ ਸਵਾਲ ਸਰਕਾਰ ਤੇ ਦਾਗੇ ਜਾਂਦੇ ਨੇ। ਇਹ ਵਿਸ਼ਵ, aone punjabi tv ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਬੜਾ ਸਵਾਗਤ ਆ ਜੀ, ਔਰ ਜਿੰਨੇ ਵੀ ਤੁਹਾਡੇ aone ਵੇਖਣ ਵਾਲੇ ਸੱਜਣ ਆ, ਉਹਨਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਿਸ਼ਵ, ਜਿੱਦਾਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਬੀਤੇ ਦਿਨੀ ਇੱਕ ਸਵਾਲ ਇੱਕ ਲੀਡਰ ਦੇ ਵੱਲੋਂ ਖੜੇ ਕਰ ਦਿੱਤੇ ਗਏ ਸੀਗੇ ਯੋਗਤਾ ਨੂੰ ਲੈ ਕੇ, ਉਸ ਬਾਰੇ ਹੀ ਆਪਾਂ ਅੱਜ ਇਹ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਮਾੜਾ ਜਿਹਾ ਮੈਨੂੰ ਇਹ ਕੰਫਰਮ ਕਰ ਦਿਓ ਕਿ ਤੁਸੀਂ 10 ਤੋਂ ਵੱਧ ਪੜ੍ਹੇ ਲਿਖੇ ਹੋ?
ਹਾਂ, ਮੇਰੀ ਜੀ BA ਕੀਤੀ ਹੋਈ ਹੈ ਪੋਲੀਟੀਕਲ ਸਾਇੰਸ ਦੇ ਵਿੱਚ।
ਜੀ ਜੀ, ਤੇ ਮੈਂ ਇਹ
ਛੇਵੇਂ ਸਮੈਸਟਰ ਦੇ ਵਿੱਚ ਨਾ ਮੈਂ ਇੱਕ ਪੇਪਰ ਦੇਣ ਨਹੀਂ ਗਿਆ ਸੀ, ਉਹਦੇ ਵਿੱਚ ਕੰਪਾਰਟਮੈਂਟ ਪਈ ਆ। ਤਾਂ ਰਹੀ ਗੱਲ ਜਿਹੜੇ ਬੰਦੇ ਨੇ ਸਵਾਲ ਕੀਤਾ ਵੀ 10 ਪੜ੍ਹਿਆ ਵਾਲਾ ਗੱਲ ਕਰੇ, ਤੇ ਤੁਸੀਂ ਉਹਨੂੰ ਲੀਡਰ ਨਾ ਆਖੋ, ਲੀਡਰ ਨਹੀਂ ਹੈਗਾ।
ਜੀ।
ਉਹ ਨਾ ਲੀਡਰ ਬਣ ਸਕਦਾ, ਨਾ ਹੀ ਉਹ ਲੀਡਰ ਹੈਗਾ। ਲੀਡਰ ਜਿਹੜਾ ਹਮੇਸ਼ਾ ਲੋਕਾਂ ਨੂੰ ਲੀਡ ਕਰਦਾ, ਤੇ ਉਹ ਲੀਡਰ ਕਾਹਦਾ ਰਹਿ ਗਿਆ? ਉਹਨੂੰ ਤਾਂ ਇਹ ਨਹੀਂ ਪਤਾ ਵੀ 10ਵੀਂ ਚੋਂ ਬੰਦਾ ਹਟਦਾ ਕਿਉਂ ਆ, ਕਿਹੜੀ ਗੱਲੋਂ ਹਟਦਾ 10ਵੀਂ ਕਲਾਸ ਦੇ ਵਿੱਚੋਂ, ਕੀ ਮਜਬੂਰੀਆਂ ਪੈ ਜਾਂਦੀਆਂ।
ਜੀ।
ਉਹਦਾ ਐਡਾ ਹੰਕਾਰ ਤਕੜਾ ਜਿਹੜਾ ਬੁਰਕੀ ਜਾਂਦਾ। ਇਹ ਤਾਂ ਇਹਨਾਂ ਦਾ ਕੰਮ ਇਹ ਹੋਇਆ ਪਿਆ, ਅੰਨੇ ਨੂੰ ਲੱਭੀ ਬੈਟਰੀ ਦਿਨੇ ਜਗਾਈ ਫਿਰਨ। ਇਹ ਅੱਜ ਤੂੰ ਵੱਡਾ ਪੀਸ ਖਾਨ ਮਾਰ ਖਾਨ ਬਣਿਆ ਬੈਠਾ, ਆਖੇ ਮੇਰੇ ਨਾਲ 10 ਪੜਿਆ ਗੱਲ ਨਾ ਕਰੇ। ਉਹਨਾਂ ਕਰੇ। ਤੁਹਾਡੇ ਕਈ MLA ਜਿਹੜੇ 10ਵੀਂ ਪਾਸ ਆ, ਤੂੰ ਉਹ ਜਿਹੜੇ ਗੱਲ ਕਰਦੇ, ਤੂੰ ਉਹਨਾਂ ਨਾਲ ਗੱਲ, ਉਹਨਾਂ ਦੀ ਗੱਲ ਸੁਣ ਲੇਗਾ? ਭਗਵੰਤ ਮਾਨ ਕਿੰਨੀਆਂ ਕੁ ਪੜ੍ਹਿਆ, ਤੂੰ ਉਹਦੇ ਅੱਗੇ ਮੈਂ ਕਹਿੰਦਾ ਅੱਗੇ ਪਿੱਛੇ ਹੁੰਦਾ ਫਿਰਦਾ ਹੈਗਾ। ਹੁਣ ਰੌਲਾ ਇੱਥੇ ਇਹ ਗੱਲ ਦਾ ਕਿ ਇਹ ਬੰਦੇ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਇਹ ਇੱਕ ਨੌਕਰ ਆ 5 ਸਾਲਾਂ ਦਾ ਨੌਕਰ ਆ। ਨੌਕਰ ਨੂੰ ਅਸੀਂ ਤਨਖਾਹ ਦੇਈ ਜਾਂਦੇ, ਇਸ ਨੌਕਰ ਨੂੰ ਪੈਨਸ਼ਨ ਵੀ ਦੇਣੀ ਆ ਲੋਕਾਂ ਨੇ। ਤੇ ਜਿਹੜੀ ਤਨਖਾਹ ਤੇ ਪੈਨਸ਼ਨ ਆ, ਉਹ ਜਿਹੜਾ ਬੱਚਾ ਚਾਹੇ ਬਜ਼ੁਰਗ ਆ, ਚਾਹੇ ਉਹ ਪੜ੍ਹਿਆ ਚਾਹੇ ਉਹ ਨਹੀਂ ਪੜ੍ਹਿਆ ਲਿਖਿਆ, ਉਹਨਾਂ ਨੇ ਇਹਨੂੰ ਤਨਖਾਹ ਤੇ ਪੈਨਸ਼ਨ ਦੇਣੀ ਆ। ਜਾਂ ਤਾਂ ਅਸਤੀਫਾ ਦੇਵੇ ਔਰ ਜਿਹੜੀ ਤਨਖਾਹ ਲਈ ਇਹਨੇ ਮੌਜੂਦਾ MLA ਦੀ, ਉਹ ਵਾਪਸ ਕਰੇ ਖਜ਼ਾਨੇ ਨੂੰ, ਕਿਉਂਕਿ ਉਹਦੇ ਵਿੱਚ ਵੀ ਜਿਹੜੇ ਨਹੀਂ ਪੜ੍ਹੇ ਲਿਖੇ ਤੇ ਉਹਨਾਂ ਦਾ ਪੈਸਾ ਆਇਆ ਹੋਇਆ, ਵਾਪਸ ਕਰੇ, MLA ਤੋਂ ਅਸਤੀਫਾ ਦੇਵੇ, ਇਹਦੀ ਪੈਨਸ਼ਨ ਨਹੀਂ ਲੱਗਣੀ ਚਾਹੀਦੀ।
ਪਰ ਬਿਸ਼ਪ, ਮੈਨੂੰ ਤਾਂ ਕਿਤੇ ਨਾ ਕਿਤੇ ਇਸ ਗੱਲ ਦੀ ਖੁਸ਼ੀ ਹੋ ਗਈ ਸੀ ਇਸ ਬਿਆਨ ਤੋਂ ਬਾਅਦ ਕਿ ਸ਼ਾਇਦ ਸਾਡੇ ਪੰਜਾਬ ਦੇ ਲੋਕ ਹੀ ਇੰਨੇ ਪੜ੍ਹੇ ਲਿਖੇ ਹੋ ਗਏ ਇਹ ਕਿ ਜਿਹੜੇ ਸਾਡੇ MLA ਸਾਹਿਬ ਨੇ ਉਹ ਤਾਂ 10ਵੀਂ ਵਾਲਿਆਂ ਨਾਲ ਗੱਲ ਨਹੀਂ ਕਰਦੇ, ਫਿਰ ਉਹਨਾਂ ਨੂੰ MLA ਵੀ ਜਿਹੜੇ ਉੱਚ ਕੋਟੀ ਦੇ ਪੜ੍ਹੇ ਹੋਏ ਨੇ ਉਹਨਾਂ ਨੇ ਬਣਾਇਆ ਹੋਣਾ ਕਿ ਉਹਨਾਂ ਦੀ ਤਦਾਦ ਹੀ ਉਹਨਾਂ ਦੇ ਵਿਧਾਨ ਸਭਾ ਹਲਕੇ ਦੇ ਵਿੱਚ ਇੰਨੀ ਕੁ ਵੱਧ ਗਈ ਹੈ, ਸਿੱਖਿਆ ਦਾ ਮਿਆਰ ਇੰਨਾ ਉੱਚਾ ਹੋ ਗਿਆ ਕਿ ਇਕੱਲੇ ਵੱਧ ਪੜ੍ਹੇ ਲਿਖਿਆ ਨਹੀਂ ਉਹਨਾਂ ਨੂੰ MLA ਬਣਾਤਾ।
ਇੱਕ ਗੱਲ ਕਰਨੀ ਚਾਹੂੰਗਾ ਮੇਰੇ ਬਹੁਤ ਹੀ ਸੱਜਣ, ਪਿਆਰੇ ਸੱਜਣ ਜੀ, ਇਹ ਗੱਲ ਨੂੰ ਨੋਟ ਰੱਖੋ। ਸਾਡੇ ਨਾ ਇੱਕ ਬੜੇ ਆਪਣੇ ਲੋਕ ਕਮਲ ਬੜਾ ਤਗੜਾ ਮਾਰਦੇ ਆ ਲੋਕ ਕਹਿ ਦਿੰਦੇ ਆ ਕਿ ਸਾਡੇ ਕੋਲੇ MLA MP ਪੜ੍ਹਿਆ ਲਿਖਿਆ ਹੋਣਾ ਚਾਹੀਦਾ ਪਰ ਮੈਂ ਆਨੇ ਵੀ ਉਹ ਪੜ੍ਹਿਆ ਲਿਖਿਆ ਜਿਹੜਾ ਪਹਿਲਾਂ ਹੀ ਤੁਹਾਡੀ ਗੱਲ ਨਹੀਂ ਸੁਣਦਾ ਤੇ ਉਹ ਜਿਹੜਾ ਉਹ ਕੀ ਕਰ ਲੂਗਾ?
ਜੀ। ਜੀ,
ਮਤਲਬ ਜਿਹੜਾ ਵਿਅਕਤੀ ਜਿਹੜਾ ਕਹਿ ਲਓ ਹੁਣ ਇਸ ਟਾਈਮ ਭਗਵੰਤ ਮਾਨ ਦੇ ਘਰ ਵਾਲੀ ਦੀ ਪਤਾ ਨਹੀਂ ਮੇਰੇ ਹਿਸਾਬ ਨਾਲ ਕਿੰਨੀਆਂ ਪੜ੍ਹੀ ਆ, ਡਾਕਟਰ ਲੱਗਿਆ ਉਹਦੇ ਅੱਗੇ, ਹਨਾ ਕਹਿੰਦੇ PhD ਕੀਤੀ ਆ ਡਾਕਟਰ ਲਾ, ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਉਹ ਟੀਕੇ ਲਾਉਣ ਵਾਲੀ ਡਾਕਟਰ ਆ ਜਾਂ ਹੁਣ PhD ਕੀਤੀ ਡਾਕਟਰ ਆ ਉਹ ਨਾ ਸਭ ਤੋਂ ਵੱਡੀ ਗੱਲ ਤੇ ਆ।
ਜੀ। ਜੀ।
ਪਰ ਉਹ ਕਹਿੰਦੇ ਪੜ੍ਹੀ ਲਿਖੀ ਬਹੁਤ ਆ, ਪਰ ਉਹਦੀਆਂ ਪੜ੍ਹੀਆਂ ਲਿਖੀਆਂ ਖੂਹ ਖਾਤੇ ਚ ਗਿਣਦਾ ਮੈਂ। ਇੱਥੇ ਕਈ ਬੰਦਿਆਂ ਦੀਆਂ PhDਆਂ ਕੀਤੀਆਂ ਤੇ ਉਹ ਰੌਲਾ ਪਤਾ ਕਿਸ ਗੱਲ ਦਾ ਪਾਉਂਦੇ ਫਿਰਦੇ ਸਿਆਸਤ ਦੇ ਵਿੱਚ ਵੀ ਤੁਹਾਡਾ 1000 ਰੁਪਈਆ ਨਹੀਂ ਆਇਆ। ਇਹੋ ਜਿਹੇ ਬੰਦਿਆਂ ਨੂੰ ਤਾਂ ਮੈਂ ਕਹਿੰਦਾ ਉਹ ਕਿਹੜੇ ਪੜ੍ਹੇ ਲਿਖੇ ਆ ਗਏ? ਇਹੋ ਜਿਹੇ ਬੰਦਿਆਂ ਨਾਲੋਂ ਤਾਂ ਅਨਪੜ੍ਹ ਚੰਗੇ ਆ। ਉਹਨਾਂ ਦੀ PhD ਕੀਤੀ ਆ, ਮੇਰੀ BA ਕੀਤੀ ਆ, ਤੇ ਮੈਂ ਇਹ ਕਹੀ ਜਾਂਦਾ PhD ਵਾਲਿਆਂ ਨੂੰ ਕਿ PhD ਵਾਲਿਓ, ਜਿਹੜਾ ਆਪਣਾ ਖਜ਼ਾਨਾ ਉਹਦੇ ਵਿੱਚ ਤਾਂ ਪੈਸਾ ਹੀ ਹੈ ਨਹੀਂਗਾ, ਤੇ ਅਸੀਂ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਣਾ, ਉਹ ਤਾਂ 1000 ਕਰੋੜ ਰੁਪਈਆ ਬਣੂਗਾ ਮਹੀਨੇ ਦਾ, ਜੇਕਰ 1 ਕਰੋੜ ਔਰਤ ਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜਾਵੇ ਦੂਜੀ ਪੁਆਇੰਟ ਤੇ ਗੱਲ ਇਹ ਆਉਂਦੀ ਆ ਮੇਰੇ ਬੜੀ ਸਤਿਕਾਰਯੋਗ ਵੀਰ ਜੀ ਕਿ ਜਿਹੜੀ ਜੇਕਰ ਉਹ ਕਿਸੇ ਮਜ਼ਦੂਰ ਦੇ ਘਰ ਜਾਣਾ, ਕਿਸੇ ਮਜ਼ਦੂਰ ਔਰਤ ਨੂੰ ਮਿਲਣਾ, ਤਾਂ ਉਹਦੇ ਘਰ ਵਾਲੇ ਦੀ ਦਿਹਾੜੀ ਹੈਗੀ 400 ਰੁਪਈਆ।
ਜੀ।
ਉਹ 400 ਰੁਪਈਏ ਵਿੱਚ ਪੂਰੀ ਨਹੀਂ ਪੈਂਦੀ। ਮੈਂ ਮਜ਼ਦੂਰਾਂ ਦਾ ਪੁੱਤ ਆ, ਮੈਨੂੰ ਚੰਗੀ ਤਰ੍ਹਾਂ ਪਤਾ। ਜੇ ਉਹ ਕਿਸੇ 1000 ਰੁਪਈਆ ਉਹ ਲੇਡੀਜ਼ ਨੂੰ ਮਿਲਣਾ ਜਿਹਦਾ ਘਰ ਵਾਲਾ 10,000 ਰੁਪਈਏ ਤੇ ਮਹੀਨੇ ਤੇ ਕੰਮ ਕਰਦਾ, ਤੇ ਉਹਦੀ 10,000 ਨਾਲ ਪੂਰੀ ਨਹੀਂ ਪੈਂਦੀ, ਫਿਰ ਦਿਹਾੜੀ ਤੇ 33 ਰੁਪਈਏ ਨਾਲ ਪੂਰੀ ਕਿਵੇਂ ਪਊਗੀ? ਇਹ ਜਿਹੜੇ PhD ਕੀਤੀ ਵਾਲੇ ਬੈਠੇ ਆ, ਸਟੇਜਾਂ ਤੋਂ ਬਿਆਨ ਦਿੰਦੇ ਆ, ਇਹਨਾਂ ਬੰਦਿਆਂ ਨੂੰ ਆਤਮ ਹੱਤਿਆ ਕਰ ਲੈਣੀ ਚਾਹੀਦੀ ਹੈ। ਇਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਰਨਾ ਕੀ ਹੈ, ਲੀਡਰੀ ਕਿਵੇਂ, ਅਸਤੀਫਾ ਦੇ ਦੇਣਾ ਚਾਹੀਦਾ ਇਹਨਾਂ ਨੂੰ ਆਪਣੀ ਸਿਆਸਤ ਦੇ ਵਿੱਚੋਂ।
ਹੁਣ
ਹਾਂ, ਤੇ ਕਿਹੜੀ ਪੜ੍ਹੇ ਲਿਖੇ ਦੀ ਗੱਲ ਕਰਦੇ ਆ? ਔਰ ਜਿਹੜਾ ਆਹ ਪੜ੍ਹਿਆ ਲਿਖਿਆ ਜ਼ਿਆਦੇ ਬਣਿਆ ਫਿਰਦਾ ਨਾ ਵੀ ਮੇਰੇ ਨਾਲ 10 ਪੜ੍ਹਿਆ ਵਾਲਾ ਗੱਲ ਨਾ ਕਰੇ।
ਜੀ, ਹੂੰ
ਆਏ ਆ ਨਾ, ਇਹ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ, ਇਹਨੂੰ ਸਿਆਸਤ ਦੇ ਮੈਂ ਸਵਾਲ ਪੁੱਛਦਾ ਤੇ ਜਵਾਬ ਦੇਵੇ।
ਹੂੰ
ਜੇਕਰ ਇਹਦੇ ਵਰਗੇ ਆਪਦੇ ਆਪ ਨੂੰ ਪੜ੍ਹੇ ਲਿਖੇ ਸਮਝਦੇ ਆ ਨਾ, ਤੇ ਆਪਦੇ ਆਪ ਨੂੰ ਲੀਡਰ ਸਮਝਦੇ ਆ, ਉਹ ਜਿੰਨੇ ਕੁ ਬੁੱਧੂ ਇਹ, ਓਨਾ ਕੁ ਬੁੱਧੂ ਤਾਂ ਕੋਈ ਨਹੀਂ ਹੁੰਦਾ।
ਹੂੰ ਹੂੰ ਹੂੰ
ਜੇ ਪੜ੍ਹੇ ਲਿਖੇ ਹੁੰਦੇ, ਵਾਕਈ ਸਿਆਸਤ ਆਉਂਦੀ ਹੁੰਦੀ, ਤਾਂ ਸਾਡੇ ਤੇ ਬਿਜ਼ਨਸਮੈਨਾਂ ਨੇ ਭਾਰੀ ਨਹੀਂ ਪੈਣਾ ਸੀ।
ਹੂੰ ਜੀ।
ਹਾਂ, ਜੇ ਏਦਾਂ ਹੀ ਪੜ੍ਹਿਆ ਲਿਖਿਆ ਤਾਂ ਗੱਲ ਨਹੀਂ ਸੁਣਦਾ ਕਿਸੇ ਦੀ, ਸਵਾਲ ਨਹੀਂ ਪੁੱਛਣ ਦਿੰਦਾ। ਤੇ ਜਿਹੜਾ ਆਪਾਂ ਮੈਂ ਕਹਿੰਦਾ 12 ਪੜ੍ਹਿਆ, ਕਹਿੰਦੇ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ, ਤੇ ਫਿਰ ਮੈਨੂੰ ਇਹਦਾ ਗੱਲ ਦਾ ਜਵਾਬ ਦਿਓ, ਜਿਹੜਾ ਮੁੱਖ ਮੰਤਰੀ ਬਣਿਆ ਤੇ ਇਹਨੂੰ ਉਂਝ ਹੀ ਮੈਂ ਕਹਿੰਦਾ ਅਸਤੀਫਾ ਦੇ ਦੇਣਾ ਚਾਹੀਦਾ ਵੀ ਇਹਦਾ ਇਹ ਤਾਂ 10 ਪੜ੍ਹੇ ਵਾਲੇ ਦਾ ਸਵਾਲ ਦਾ ਜਵਾਬ ਨਹੀਂ ਦਿੰਦਾ, ਤੇ ਜਿਹੜਾ 12 ਪੜ੍ਹਿਆ ਉਹ ਇਹਦਾ ਮੁੱਖ ਮੰਤਰੀ ਆ।
ਹੂੰ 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 ਹੂੰ। ਪਰ ਵਿਸ਼ਵ, ਇਹਦੇ ਵਿੱਚ ਇੱਕ ਚੀਜ਼ ਹੋਰ ਵੀ, ਕਿਉਂਕਿ ਹੁਣ ਤਾਂ ਇਹ ਜਿਹੜੇ ਨੇਗੇ ਪਿੱਟਦੇ ਨੇ ਕਿ ਸਾਨੂੰ ਲੋਕ ਸਵਾਲ ਕਰਦੇ ਨੇ।
ਹਾਂ, ਇਹ ਕਿਹੜਾ
ਤੁਹਾਡੇ ਯਾਦ ਹੋਣਾ ਜਦੋਂ 2022 ਦੀ ਇਲੈਕਸ਼ਨ ਤੋਂ ਪਹਿਲਾਂ ਪ੍ਰਚਾਰ ਚੱਲ ਰਿਹਾ ਸੀ, ਉਦੋਂ ਇਹੀ ਭਗਵੰਤ ਸਿੰਘ ਮਾਨ ਹੋਰੀਂ ਲੋਕਾਂ ਨੂੰ ਆਦਤ ਪਾ ਕੇ ਆਏ ਸੀ।
ਜੀ ਇਹ ਤੁਹਾਡੀ ਮੈਂ ਗੱਲ
2017 2022 ਦੇ ਵਿੱਚ ਇਹੀ ਕਹਿੰਦੇ ਹੁੰਦੇ ਸੀ ਨਾ।
ਮੇਰੀ ਗੱਲ ਸੁਣੋ ਜੀ, ਮੈਂ ਤੁਹਾਨੂੰ ਗੱਲ ਦੱਸਦਾ ਪਹਿਲੇ, ਬੜੀ ਗੌਰ ਨਾਲ ਗੱਲ ਸੁਣੋ।
ਹੂੰ
ਤੁਸੀਂ ਮੈਨੂੰ 2020 ਤੋਂ ਪਹਿਲਾਂ ਦੇ ਜਾਣਦੇ ਆ,
ਜੀ।
ਤਾਂ ਤੁਹਾਨੂੰ ਯਾਦ ਆ ਮੈਂ ਝਾੜੂ ਪਾਰਟੀ ਬਾਰੇ ਕੀ ਬਿਆਨ ਦਿੰਦਾ ਹੁੰਦਾ ਸੀ? ਅੱਜ ਤੁਸੀਂ ਲੋਕਾਂ ਨੂੰ ਵੀ ਦੱਸ ਦਿਓ।
ਜੀ।
ਮੈਂ ਕਹਿੰਦਾ ਹੁੰਦਾ ਸੀ ਪੱਗਾਂ ਦੇ ਰੰਗ ਚੇਂਜ ਹੋਣਗੇ, ਇਹਨਾਂ ਨੇ ਕੱਖ ਨਹੀਂ ਕਰਨਾ, ਇਹ ਭੈੜੇ ਬਣਨਗੇ ਇਹ।
ਹੂੰ ਬਿਲਕੁਲ।
ਪਰ ਨਹੀਂ, ਇਹ ਲੋਕ ਮੈਨੂੰ ਕਹਿੰਦੇ ਹੁੰਦੇ ਸੀ ਤੈਨੂੰ ਕਿਵੇਂ ਪਤਾ? ਮੈਨੂੰ ਪਤਾ ਤਾਂ ਲੱਗ ਗਿਆ ਸੀ, ਇਹਨਾਂ ਦੇ ਬਣੇ ਸੀ 18-19 MLA, ਉਹਨਾਂ ਨੇ ਆਪਦੇ ਹਲਕਿਆਂ 'ਚ ਕੁਝ ਨਹੀਂ ਕੀਤਾ ਸਵਾਏ ਰੌਲਾ ਪਾਉਣ ਤੋਂ।
ਜੀ। ਹੂੰ
ਤੇ ਜਿਹੜਾ ਇਹਨਾਂ ਦਾ ਪ੍ਰਧਾਨ ਬਣਿਆ ਅਮਨ ਅਰੋੜਾ, ਉਹ ਪਹਿਲਾਂ ਵੀ ਮਾਰਨੀ ਜੀ ਬੋਲਦਾ ਸੀ, ਆ ਉਹ ਇਹ ਐ ਕਰਦਾ ਸੀ, ਅੱਜ ਵੀ ਉਹ ਐਵੇਂ ਕਰਦਾ।
ਜੀ।
ਕੀ ਤੁਸੀਂ ਇਹਨਾਂ ਨੇ ਕੀ ਬਦਲਤਾ ਯਾਰ, ਕੀ ਇਹਨਾਂ ਨੇ ਕੀਤਾ? ਲੋਕਾਂ ਨੂੰ ਕਹਿੰਦੇ ਹੁੰਦੇ ਸੀ, ਬਿਲਕੁਲ ਯਾਦ ਆ ਮੈਨੂੰ, ਕਿ ਸਵਾਲ ਪੁੱਛਿਆ ਕਰੋ।
ਹੂੰ
ਪੁੱਛ ਇਹ ਉਦੋਂ ਤਾਂ ਕਹਿੰਦਾ ਸੀ ਕਿਉਂਕਿ ਇਹ ਲੋਕਾਂ ਨੂੰ ਕਹਿੰਦਾ ਸੀ, ਇਹ ਲੋਕਾਂ ਨੂੰ ਦੱਸਣਾ ਚਾਹੁੰਦਾ ਸੀ ਕਿ ਮੈਂ ਤੁਹਾਡੇ ਨਾਲ ਆ।
ਹੂੰ
KGF movie ਦੇ ਵਿੱਚ ਇੱਕ ਸੀਨ ਆ ਕਿ ਉਹਦੀ ਮਾਂ ਕਹਿੰਦੀ ਹੁੰਦੀ KGF ਦਾ ਜਿਹੜਾ ਐਕਟਿੰਗ ਕਰੀ ਜਾਂਦਾ ਮੁੰਡਾ ਐਕਟਰ ਆ, ਉਹਨੂੰ ਕਹਿੰਦੀ ਹੁੰਦੀ ਆ ਕਿ ਜੇ 20,000 ਲੋਕ ਖੜੇ ਆ, ਤੂੰ ਉਹਨਾਂ ਦਾ ਸਹਾਰਾ ਨਾ ਭਾਲੀਂ, ਉਹਨਾਂ ਦਾ ਸਹਾਰਾ ਬਣ ਜੀਂ, ਕਹੀਂ ਕਿ ਮੈਂ ਤੁਹਾਡੇ ਨਾਲ ਆ, ਉਹਦਾ ਡਰ ਚੱਕ ਦੋ।
ਜੀ, ਹੂੰ
ਤੇ ਜਦੋਂ ਉਹ ਕਿਉਂਕਿ ਹੋਣਗੇ ਅਸਲ 'ਚ 20,000 ਲੋਕ ਇਹਦੇ ਨਾਲ, ਪਰ ਇਹ ਗੱਲ ਪੁੱਠੀ ਸੀ, ਇਹਨੂੰ ਇਹ ਸੀ ਵੀ ਮੈਂ ਲੋਕਾਂ ਦਾ ਡਰ ਚੱਕਦਾ, ਲੋਕ ਮੇਰੇ ਨਾਲ ਹੋ ਜਾਣਗੇ।
ਹੂੰ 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 ਬਿਲਕੁਲ।
ਹੋਇਆ ਵੀ ਉਵੇਂ, ਹੋਇਆ ਵੀ ਉਵੇਂ, ਹੋਇਆ ਵੀ ਉਵੇਂ। ਹਾਂਜੀ,
ਵਿਸ਼ਵ, ਮੇਰਾ ਲਾਸਟ ਸਵਾਲ ਆ, ਅੱਗੇ 2027 ਦੀ ਤਸਵੀਰ ਕੀ ਦੇਖਦੇ ਹੋ? ਇੱਕ ਵਾਰ ਤਾਂ ਲੋਕ ਬਦਲਾਅ ਦੇ ਬਹਾਅ ਦੇ ਵਿੱਚ ਬਹਿ ਗਏ ਸੀ।
ਮੇਰੀ ਸੁਣੋ, ਬੜੀ ਤਗੜੀ ਗੱਲ ਤੁਹਾਨੂੰ ਮੈਂ ਕਹਿਣ ਲੱਗਾ ਜੀ। ਲੋਕ ਆ ਨਾ ਜਿਹੜਾ, ਇਹ ਲਸਣ ਦੀ ਗੰਢੀ ਵਰਗੇ ਆ, ਇੱਧਰੋਂ ਪੱਟ ਕੇ ਇੱਧਰ ਲਾਉਣ ਵਾਲੇ ਆ, ਇਹ ਕੁਛ ਨਹੀਂ ਕਰ ਸਕਦੇ। ਹੁਣ ਮੈਂ ਤੁਹਾਨੂੰ ਦੱਸਦਾ, ਇਹਨਾਂ ਨੇ ਫਿਰ ਕੋਈ ਨਾ ਕੋਈ ਸਰਕਾਰ ਬਣਾ ਲੈਣੀ ਆ, ਕਰਨਾ ਉਹਨੇ ਵੀ ਕੱਖ ਨਹੀਂ।
ਹੂੰ
ਅੱਜ ਮੇਰਾ ਬਿਆਨ ਨੋਟ ਕਰਕੇ ਰੱਖੋ, ਜਿਹੜੀ 2027 ਦੇ ਵਿੱਚ ਸਰਕਾਰ ਬਣੂਗੀ, ਜਿਹੜੀ ਵੀ ਬਣੂਗੀ, ਤੇ 2028 ਦੇ ਵਿੱਚ ਲੋਕ ਜਿਵੇਂ ਜਿਵੇਂ ਇਹਨਾਂ ਨੂੰ ਅੱਜ 23 24 ਚ ਗਾਲਾਂ ਕੱਢਦੇ ਆ, ਉਸੇ ਤਰ੍ਹਾਂ ਲੋਕ 28 29 ਦੇ ਵਿੱਚ ਉਹਨਾਂ ਨੂੰ ਗਾਲਾਂ ਕੱਢਿਆ ਕਰਨਗੇ। ਹੁਣ ਵੇਖੋ ਮੇਰੇ ਨਾਲ ਕਿੱਡੀ ਜ਼ਿਆਦਤੀ ਹੋ ਰਹੀ ਆ, ਕਿੱਡਾ ਮੇਰੇ ਨਾਲ ਗਲਤ ਹੋ ਰਿਹਾ। ਮਲੋਟ ਹਲਕੇ ਦੇ ਵਿੱਚੋਂ ਉਹ ਐਸਸੀ ਸੀਟ ਸੀ, ਮੈਂ ਉੱਥੋਂ ਪ੍ਰਚਾਰ ਕਰ ਰਿਹਾ ਸੀ, ਗਰੀਬ ਲੋਕਾਂ ਦੇ ਨਾਲ ਖੜ ਰਿਹਾ ਮੈਂ ਉੱਥੇ। ਅੱਜ ਵੀ ਮੈਂ ਮਲੋਟ ਤੋਂ ਜਾ ਕੇ ਆਇਆ, ਕਿਸੇ ਪਿੰਡ ਦਾ ਰੌਲਾ ਸੀਗਾ ਤੇ ਮੈਂ ਉਹਨਾਂ ਦੇ ਨਾਲ ਹੀ ਖੜਾ ਸੀ ਸਾਰੀ ਦਿਹਾੜੀ ਦਾ।
ਜੀ।
ਤਾਂ ਇਹ ਹੁਣ ਬੰਦੇ ਕੀ ਕਰ ਰਹੇ ਆ, ਮੇਰੇ ਕੋਲ ਖਬਰ ਆਈ ਹੈ ਵਿੱਚੋਂ ਵਿੱਚ, ਇਹ ਬੰਦੇ ਉਸ ਮਲੋਟ ਸੀਟ ਨੂੰ ਜਨਰਲ ਸੀਟ ਕਰ ਰਹੇ ਆ।
ਅੱਛਾ।
ਹਾਂ, ਇਹ ਮਤਲਬ ਵੇਖੋ ਇਹਨਾਂ ਦੇ ਇਹ ਹਾਲਾਤ ਕੀ ਆ ਸਰਕਾਰਾਂ ਦੇ। ਪਰ ਜੇਕਰ ਕਾਂਗਰਸ, ਅਕਾਲੀ ਦਲ, ਬੀਜੇਪੀ, ਝਾੜੂ ਵਾਲੇ ਮਲੋਟ ਸੀਟ ਨੂੰ ਇਹ ਜਨਰਲ ਸੀਟ ਕਰਨਗੇ ਤਾਂ ਬਾਈ ਜੀ ਐਲਾਨ ਮੈਂ ਕਰਦਾ ਅੱਜ ਦੀ ਕਿ ਯਾਦ ਰੱਖ ਲਓ, 2027 ਦੇ ਵਿੱਚ ਅਸੀਂ ਜਿੱਤ ਗਏ ਹਾਰ ਗਏ ਸਾਨੂੰ ਉਹ ਕੋਈ ਦਿੱਕਤ ਨਹੀਂ, ਪਰ ਮੈਂ 40 ਸੀਟਾਂ ਤੇ ਆਪਦੇ MLA ਖੜੇ ਕਰ ਦੂੰਗਾ।
ਜੀ।
ਹਾਂ, ਉਦੋਂ ਮੈਂ 40 ਸੀਟਾਂ ਤੇ ਆਪਦੇ MLA ਖੜੇ ਕਰੂੰਗਾ।
ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਵਿਸ਼ਵ ਸਮਾਂ ਕੱਢਣ ਦੇ ਲਈ।
ਹਾਂ, ਇਹਨਾਂ ਜੀ ਜੀ, ਧੰਨਵਾਦ, ਬੜਾ ਧੰਨਵਾਦ ਤੁਹਾਡਾ ਵੀ।
ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਤੋਂ ਪੰਜਾਬ ਦੇ ਕਿਸੇ ਦਰਦ ਨੂੰ ਲੈ ਕੇ ਤੁਹਾਡੇ ਨਾਲ ਜੁੜਾਂਗੇ।
ਜੀ ਜੀ, ਬਹੁਤ ਧੰਨਵਾਦ ਤੁਹਾਡਾ ਵੀ।
ਬਹੁਤ ਬਹੁਤ ਧੰਨਵਾਦ।
ਠੀਕ ਹੈ।
ਇਹ ਸਾਡੇ ਨਾਲ ਵਿਸ਼ਵਦੀਪ ਹੋਰੀ ਮੌਜੂਦ ਸੀ, ਜਿਹੜੇ ਦਾਅਵੇ ਕਰ ਰਹੇ ਨੇ ਕਿ 2027 ਦੇ ਵਿੱਚ ਆਪਣੇ ਆਜ਼ਾਦ ਉਮੀਦਵਾਰ ਜਾਂ ਫਿਰ ਆਪਣੀ ਕਿਸੇ ਪਾਰਟੀ ਦੀ ਰੂਪਰੇਖਾ ਦੇ ਨਾਲ ਚੋਣ ਮੈਦਾਨ ਦੇ ਵਿੱਚ ਉਤਾਰਾਂਗਾ। ਉਹ ਤਾਂ ਖੈਰ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ, ਪਰ ਇੱਥੇ ਹੁਣ ਜਿਹੜਾ ਆਪਣਾ ਸਵਾਲ ਸ਼ੁਰੂ ਤੋਂ ਸੀ ਕਿ ਅਸੀਂ ਕਹਿ ਤਾਂ ਦਿੰਦੇ ਹਾਂ, ਸਾਡੇ ਲੀਡਰ ਸਾਹਿਬ ਨੇ ਸਵਾਲ ਤਾਂ ਖੜਾ ਕਰ ਦਿੱਤਾ ਕਿ 10ਵੀਂ ਪਾਸ ਨਹੀਂ, ਪਰ ਸਵਾਲ ਇਹ ਵੀ ਹੈ ਨਾ ਕਿ ਖੁਦ ਸਾਡੇ ਜਿਹੜੇ ਲੀਡਰ ਨੇ ਉਹ ਕਿੰਨੇ ਕੁ ਪੜ੍ਹੇ ਲਿਖੇ ਨੇ ਇਹ, ਕਿਉਂਕਿ ਅਸੀਂ ਇੱਕ ਅੰਕੜਾ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਹਦੇ ਵਿੱਚ ਇਹ ਸਾਫ਼ ਤੌਰ ਤੇ ਸਾਹਮਣੇ ਆਇਆ ਸੀ ਕਿ ਬੇਸ਼ੱਕ ਵਿਧਾਨ ਸਭਾ ਦੇ ਵਿੱਚ ਇਸ ਵਕਤ ਜਿਹੜੇ ਸਾਡੇ MLAs ਨੇ ਉਹਨਾਂ ਦੇ ਵਿੱਚੋਂ ਕੋਈ ਅਨਪੜ੍ਹ ਤਾਂ ਨਹੀਂ ਆ, ਪਰ 5ਵੀਂ ਪਾਸ, 8ਵੀਂ ਪਾਸ, 10ਵੀਂ ਪਾਸ, 12ਵੀਂ ਪਾਸ ਦੀ ਤਾਦਾਦ ਹੈ ਜਿਹੜੀ ਉਹ ਕਾਫੀ ਜ਼ਿਆਦਾ। ਤਾਂ ਅਜਿਹੇ ਦੇ ਵਿੱਚ ਤੁਸੀਂ ਖੁਦ ਲੀਡਰ ਬਣ ਸਕਦੇ ਹੋ, ਖੁਦ MLA ਬਣ ਸਕਦੇ ਹੋ, ਪਰ ਘੱਟ ਪੜ੍ਹੇ ਲਿਖਿਆਂ ਦੇ ਜਿਹੜੇ ਸਵਾਲ ਨੇ ਉਹ ਤੁਸੀਂ ਸੁਣ ਨਹੀਂ ਸਕਦੇ। ਫਿਰ ਇਸ ਤੋਂ ਬਾਅਦ ਤਾਂ ਇਹੀ ਗੱਲ ਕਹੀ ਜਾ ਸਕਦੀ ਆ ਕਿ ਕੁਰਸੀ ਦਾ ਜਿਹੜਾ ਨਸ਼ਾ ਹੈ, ਕੁਰਸੀ ਦਾ ਜਿਹੜਾ ਸਰੂਰ ਹੈ, ਉਹ ਤੁਹਾਡੇ ਸਿਰ ਚੜ੍ਹ ਕੇ ਬੋਲਣ ਲੱਗ ਗਿਆ। ਕਿਉਂਕਿ ਜਦੋਂ ਤਾਂ ਇਲੈਕਸ਼ਨ ਨੇੜੇ ਹੁੰਦੀ ਆ, ਵੋਟਾਂ ਨੇੜੇ ਹੁੰਦੀਆਂ ਨੇ, ਉਦੋਂ ਤਾਂ ਤੁਸੀਂ ਇਹ ਨਹੀਂ ਦੇਖਦੇ ਕਿ ਉਹ ਬੱਚਾ, ਬੁੜਾ, ਬਜ਼ੁਰਗ ਆ ਜਾਂ ਫਿਰ ਪੜ੍ਹਿਆ ਲਿਖਿਆ ਹੈ, ਅਨਪੜ੍ਹ ਹੈ, ਕੌਣ ਆ, ਕਿਵੇਂ ਆ, ਔਰਤ ਆ ਜਾਂ ਫਿਰ ਮਰਦ ਆ। ਤੁਸੀਂ ਹਰੇਕ ਦੇ ਪੈਰਾਂ ਤੱਕ ਡਿੱਗਣ ਨੂੰ ਜਾਂਦੇ ਹੋ, ਹਰੇਕ ਦੇ ਪੈਰੀਂ ਹੱਥ ਲਾਉਂਦੇ ਹੋ, ਤੇ ਜਦੋਂ ਉਹੀ ਲੋਕ ਤੁਹਾਡੇ ਹੱਕ ਦੇ ਵਿੱਚ ਫਤਵਾ ਦੇ ਦਿੰਦੇ ਨੇ, ਫਿਰ ਤੁਸੀਂ ਅਮੀਰ ਗਰੀਬ ਪਰਖਣ ਲੱਗ ਜਾਂਦੇ ਹੋ, ਫਿਰ ਤੁਸੀਂ ਉਹਨਾਂ ਦੀ ਸਿੱਖਿਆ ਯੋਗਤਾ ਤੇ ਸਵਾਲ ਨੇ ਜਿਹੜੇ ਉਹ ਖੜੇ ਕਰਨ ਨੇ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਤਿੰਨ ਵਿਧਾਇਕ ਪੰਜਾਬ ਦੇ ਨੇ ਜਿਹੜੇ ਸਿਰਫ 8ਵੀਂ ਪਾਸ ਨੇ, ਤਾਂ ਫਿਰ ਉਹ MLA ਸਾਹਿਬ ਦੇ ਹਿਸਾਬ ਨਾਲ ਤਾਂ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਜਿਨ੍ਹਾਂ ਦੇ ਵਿੱਚ ਮਦਨ ਲਾਲ ਬੰਗਾ ਹੋਣ, ਜਗਦੀਪ ਸਿੰਘ ਉਰਫ ਕਾਕਾ ਬਰਾੜ ਨੇ ਜਿਹੜੇ ਉਹ ਹੋਣ, ਜਾਂ ਫਿਰ ਸਰਬਨ ਸਿੰਘ ਧੁੰਨ ਹੋਣ। ਇਹ ਤਿੰਨੋਂ 8ਵੀਂ ਪਾਸ ਨੇ। ਇਸ ਤੋਂ ਬਾਅਦ 17 MLAs ਨੇ ਜਿਹੜੇ 10ਵੀਂ ਪਾਸ ਨੇ। 17 MLAs, ਤਾਦਾਦ ਬਹੁਤ ਵੱਡੀ ਆ, ਉਹ ਸਿਰਫ 10ਵੀਂ ਪਾਸ ਨੇ, ਫਿਰ ਤਾਂ ਉਹਨਾਂ ਨੂੰ ਵੀ ਅਸਤੀਫਾ ਦੇ ਦੇਣਾ ਚਾਹੀਦਾ। ਇਸ ਤੋਂ ਬਾਅਦ ਅੱਗੇ ਆ ਜਾਓ ਤਾਂ 24 ਵਿਧਾਇਕ ਨੇ ਪੰਜਾਬ ਦੇ ਜਿਹੜੇ ਸਿਰਫ 12ਵੀਂ ਪਾਸ ਨੇ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਮੌਜੂਦਾ CM Bhagwant Singh ਮਾਨ ਦਾ ਵੀ ਨਾਮ ਹੈ ਜਿਹੜਾ ਉਹ ਆਉਂਦਾ ਹੈ। 12ਵੀਂ ਪਾਸ ਨੇ ਭਗਵੰਤ ਸਿੰਘ ਮਾਨ, ਜਿਹੜੇ ਅੰਕੜੇ ਸਾਹਮਣੇ ਆਏ ਨੇ, ਤੇ ਜਦੋਂ ਉਹ ਲੀਡਰ ਬਣ ਸਕਦੇ ਨੇ ਤਾਂ ਫਿਰ ਆਮ ਲੋਕ ਸਵਾਲ ਕਿਉਂ ਨਹੀਂ ਕਰ ਸਕਦੇ? ਤੇ ਦੱਸ ਦਈਏ 21 ਵਿਧਾਇਕ ਨੇ ਜਿਹੜੇ ਜਿਨ੍ਹਾਂ ਨੇ ਗ੍ਰੈਜੂਏਟ ਕੀਤੀ ਆ ਤੇ 23 ਵਿਧਾਇਕ ਨੇ ਜਿਹੜੇ ਅੱਗੇ ਪੋਸਟ ਗ੍ਰੈਜੂਏਟ, ਜਾਣੀ ਕਿ ਇਹ ਵੱਡੀ ਡਿਗਰੀਆਂ ਤੱਕ ਪਹੁੰਚੇ ਨੇ। 21 ਵਿਧਾਇਕ, ਮਾਫ ਕਰਨਾ, 21 ਵਿਧਾਇਕ ਨੇ ਜਿਹੜੇ ਪੋਸਟ ਗ੍ਰੈਜੂਏਟ ਤੱਕ, MA ਤੱਕ ਜਿਨ੍ਹਾਂ ਦੀ ਪਹੁੰਚ ਹੋਈ ਆ। ਇਸ ਤੋਂ ਇਲਾਵਾ ਦੋ ਨੇ ਜਿਨ੍ਹਾਂ ਨੇ PhD ਕੀਤੀ ਆ ਤੇ ਪੰਜ ਵਿਧਾਇਕਾਂ ਦੇ ਵੱਲੋਂ ਡਿਪਲੋਮਾ ਕੀਤਾ ਹੋਇਆ।